ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਮਹਾਸ਼ਿਵਰਾਤਰੀ ਦੇ ਉਤਸਵ ਦੇ ਵਿੱਚ ਪ੍ਰਾਚੀਨ ਸ਼ਿਵਾਲਾ ਮੰਦਿਰ ਸਾਹਨੇਵਾਲ ਤੋਂ ਜਿਹੜੀ ਅੱਜ ਵਿਸ਼ਾਲ ਸੋਭਾ ਯਾਤਰਾ ਦੇ ਵਿੱਚ ਅ, ਜਿਹੜੀ ਕਿ ਅੱਜ ਸਵੇਰ ਤੋਂ ਹੀ ਵਿਸ਼ਾਲ ਜਿਹੜੀ ਸੋਭਾ ਯਾਤਰਾ ਕੱਢੀ ਗਈ ਔਰ ਪੂਰੇ ਹੀ ਸਾਹਨੇਵਾਲ ਅ, ਜੋ ਕਿ ਕਰਦੀ ਹੋਈ ਦੇਰ ਸ਼ਾਮ ਜਿਹੜੀ ਪ੍ਰਾਚੀਨ ਸ਼ਿਵਾਲਾ ਮੰਦਿਰ ਵਿੱਚ ਪਹੁੰਚੀ ਹੈ। ਇਸ ਦੇ ਵਿੱਚ ਅ, ਵੱਖ-ਵੱਖ ਜਿਹੜੀਆਂ ਝਾਕੀਆਂ ਅ, ਜਿਹੜੀਆਂ ਪੇਸ਼ ਕੀਤੀਆਂ ਗਈਆਂ ਔਰ ਇਹਦੇ ਨਾਲ ਨਾਲ ਹੀ ਸਾਰੀ ਹੀ ਸੰਗਤ ਸਾਹਨੇਵਾਲ ਦੇ ਵੱਲੋਂ ਜਿਹੜੀ ਕਿ ਅੱਜ ਥਾਂ ਥਾਂ ਤੇ ਲੰਗਰ ਵੀ ਲਗਾਏ ਗਏ ਨੇ। ਔਰ ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਇਸ ਤਰ੍ਹਾਂ ਦੇਖ ਸਕਦੇ ਹੋ ਕਿ ਅੱਜ ਝਾਕੀਆਂ ਜਿਹੜੀਆਂ ਕੱਢੀਆਂ ਜਾ ਰਹੀਆਂ ਨੇ, ਜਿੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਮਹਾਰਾਜ ਔਰ ਭਗਵਾਨ ਸ਼੍ਰੀ ਭੋਲੇਨਾਥ ਜੀ ਮਹਾਰਾਜ ਔਰ ਔਰ ਇਹਨਾਂ ਦੇ ਨਾਲ ਨਾਲ ਭਗਵਾਨ ਸ਼੍ਰੀ ਰਾਮਚੰਦਰ ਜੀ ਮਹਾਰਾਜ ਔਰ ਜਿਹੜੀ ਕਿ ਨਾਲ ਨਾਲ ਜੇ ਵੱਖ-ਵੱਖ ਝਾਕੀਆਂ ਪੇਸ਼ ਕਰਦੇ ਭਗਵਾਨ ਸ਼ਨੀ ਦੇਵ ਜੀ ਮਹਾਰਾਜ ਔਰ ਭਗਵਾਨ ਬਾ- ਭਗਵਾਨ ਵਾਲਮੀਕੀ ਮਹਾਰਾਜ, ਉਹਨਾਂ ਦੀ ਜਿਹੜੀਆਂ ਝਾਕੀਆਂ ਜੋ ਅ, ਦਿਖਾਈਆਂ ਜਾ ਰਹੀਆਂ ਨੇ। ਸੋ ਤਸਵੀਰਾਂ ਤੁਸੀਂ ਵੇਖ ਲਓ ਕਿਸ ਤਰੀਕੇ ਦੇ ਨਾਲ ਜਿਹੜੀ ਅੱਜ ਇਹ ਅ, ਝਾਕੀ ਹੈ, ਜਿਹੜੀ ਇਹ ਸ਼ੋਭਾ ਯਾਤਰਾ, ਉਹ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ ਸਾਹਨੇਵਾਲ ਸਜਾਈ ਜਾ ਰਹੀ ਹੈ। ਬਾਕੀ ਗੱਲਬਾਤ ਕਰਦੇ ਹਾਂ, ਆਓ ਦੇਖਦੇ ਹਾਂ ਰਿਪੋਰਟ।
के सब खुशी मनाते, मिलजुल के सब खुशी मनाते। देखो नारद भी आए जी, देखो नारद भी आए जी, सब गण शंकर के आए थे। हाथ जोड़ प्रणाम करे भाई, हाथ जोड़ प्रणाम करे भाई, सब भोले का ध्यान करे भाई।
ਬੋਲ ਸ਼ੰਕਰ ਭਗਵਾਨ ਕੀ ਜੈ। ਹਰ ਹਰ ਮਹਾਦੇਵ। ਬੋਲ ਸ਼ੰਕਰ ਭਗਵਾਨ ਕੀ ਜੈ। ਉਮਾਪਤੀ ਮਹਾਦੇਵ ਕੀ ਜੈ।
ਬੋਲ ਸ਼ੰਕਰ ਭਗਵਾਨ ਅੱਜ ਪ੍ਰਾਚੀਨ ਸ਼ਿਵਾਲਾ ਮੰਦਿਰ ਤੋਂ ਇਹ ਅਠਾਰ੍ਹਵੀਂ ਵਿਸ਼ਾਲ ਸ਼ੋਭਾ ਯਾਤਰਾ ਸੀ, ਜਿਹੜੀ ਕਿ ਅੱਜ ਬਹੁਤ ਧੂਮ-ਧਾਮ ਨਾਲ ਔਰ ਬਹੁਤ ਹੀ ਉਤਸ਼ਾਹ ਨਾਲ ਮਨਾਈ ਗਈ ਹੈ।
ਭਗਵਾਨ ਕੀ ਜੈ।
ਇਹ ਪ੍ਰਾਚੀਨ ਸ਼ਿਵਾਲਾ ਮੰਦਿਰ ਤੋਂ ਸਵੇਰੇ ਦਸ ਗਿਆਰਾਂ ਵਜੇ ਦੇ ਕਰੀਬ ਸ਼ੁਰੂ ਹੋ ਕੇ ਆਪਣੇ ਪੁਰਾਣੇ ਬਾਜ਼ਾਰ, ਸਿਵਲ ਹਸਪੀਟਲ ਰੋਡ, ਉਸ ਤੋਂ ਬਾਅਦ ਰਾਮਗੜ੍ਹ ਚੌਂਕ, ਮੇਨ ਚੌਂਕ, ਦਾਣਾ ਮੰਡੀ ਹੁੰਦੇ ਹੁੰਦੇ ਵ- ਸਾਹਨੇਵਾਲ ਦੇ ਪੂਰੇ ਸਾਰੇ ਸ਼ਹਿਰ ਦੇ ਵਿੱਚ ਹੋ ਕੇ ਫਿਰ ਦੁਬਾਰਾ ਸ਼ਾਮ ਨੂੰ ਸੱਤ ਵਜੇ ਪ੍ਰਾਚੀਨ ਸ਼ਿਵਾਲਾ ਮੰਦਿਰ ਦੇ ਵਿੱਚ ਆ ਕੇ ਮੁਕੰਮਲ ਹੋਈ ਆ। ਇਸ ਵਾਰ ਦੀ ਜਿਹੜੀ ਸ਼ੋਭਾ ਯਾਤਰਾ ਸੀ, ਉਹਦੇ ਵਿੱਚ ਇਸ ਵਾਰ ਇੰਨਾ ਕੁ ਰਸ਼ ਸੀ ਪਿਛਲੀ ਵਾਰ ਨਾਲੋਂ ਉਹਦੀ ਕੋਈ ਗਿਣਤੀ ਨਹੀਂ ਸੀ। ਔਰ ਇਹ- ਇਸ ਤੋਂ ਸਾਨੂੰ ਇਹ ਪਤਾ ਲੱਗਦਾ ਕਿ ਜਿਹੜਾ ਲੋਕਾਂ ਦਾ ਭੋਲੇਨਾਥ ਪ੍ਰਤੀ ਪਿਆਰ ਆ, ਸ਼ਰਧਾ ਵਾ, ਉਹ ਅੱਜ ਦੇਖਣ ਨੂੰ ਮਿਲੀ ਆ। ਬਾਕੀ ਸ਼ਹਿਰ ਵਾਸੀਆਂ ਤੁਸੀਂ ਕਵਰੇਜ ਕੀਤੀ ਹੋਣੀ ਆ, ਉਹ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਕਿੰਨਾ ਕੁ ਇਕੱਠ ਸੀ ਅੱਜ।
ਕਿਸ ਤਰ੍ਹਾਂ ਜਿਹੜੀ ਝਾਕੀਆਂ ਪੇਸ਼ ਕੀਤੀਆਂ ਗਈਆਂ, ਕਿਸ ਤਰ੍ਹਾਂ ਜਿਹੜੇ ਅੱਜ ਪ੍ਰਦਰਸ਼ਨ ਕੀਤੇ?
ਇਸ ਵਾਰ ਜਿਹੜੀ ਆਪਾਂ ਪ੍ਰਾਚੀਨ ਸ਼ਿਵਾਲਾ ਮੰਦਿਰ ਜਿਹੜੀ ਸ਼ੋਭਾ ਯਾਤਰਾ ਨਿਕਲੀ ਗਈ ਹੈ, ਇਸ ਵਾਰ ਅਸੀਂ ਪਿਛਲੇ ਜੋ ਦੋ ਤਿੰਨ ਸਾਲ ਤੋਂ ਚੱਲਦਾ ਆ ਰਿਹਾ ਸੀ, ਇਸ ਵਾਰ ਅਸੀਂ ਬਹੁਤ ਕੰਸੈਪਟ ਚੇਂਜ ਕੀਤੇ ਸੀਗੇ। ਸਭ ਤੋਂ ਮੇਨ ਸੀ ਭੋਲੇਨਾਥ ਦੀ ਝਾਂਕੀ ਸੀ, ਜਿਹੜੀ ਅਸੀਂ ਕਿਤੋਂ ਆਊਟ ਆਫ ਲੁਧਿਆਣਾ ਤੋਂ ਵੀ ਉਹ ਝਾਂਕੀ ਨੂੰ ਬੁਲਾ ਕੇ ਅਸੀਂ ਇੱਥੇ ਪੇਸ਼ਕਸ਼ ਕਰਾਈ ਸੀ ਔਰ ਝਾਂਕੀ ਨੂੰ ਲੋਕਾਂ ਨੇ ਪਿਆਰ ਹੀ ਬਹੁਤ ਦਿੱਤਾ।
ਹੂੰ ਹੂੰ
ਔਰ ਉਹਨਾਂ ਤੋਂ ਬਿਨਾਂ ਆਪਣਾ ਰਾਧਾ ਕ੍ਰਿਸ਼ਨ ਜੀ ਦੀ, ਉਸ ਤੋਂ ਬਿਨਾਂ ਬਾਲਮੀਕ ਮਹਾਰਾਜ ਜੀ ਦੀ, ਬਾਬਾ ਬਾਲਕ ਨਾਥ ਜੀ ਦੀ, ਆਪਣਾ ਸ਼ਨੀ ਮਹਾਰਾਜ ਜੀ ਦੀ, ਹੋਰ ਵੀ ਸਾਰੀਆਂ ਜੋ ਵੀ ਸੀ ਰਾਮ ਪਰਿਵਾਰ, ਮਾਤਾ ਰਾਣੀ ਦੀਆਂ, ਇਹਨਾਂ ਸਭ ਦੀਆਂ ਝਾਂਕੀਆਂ ਅਸੀਂ ਪੇਸ਼ ਕਰਾਈਆਂ ਸੀ ਅੱਜ।
ਔਰ ਮੰਦਿਰ ਵਿੱਚ ਪ੍ਰੋਗਰਾਮ ਹੈ ਜਿਹੜਾ ਪਰਸੋਂ ਮਹਾਸ਼ਿਵਰਾਤਰੀ ਦਾ ਦਿਨ ਆ ਰਿਹਾ, ਕਿਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਹੈ ਇੱਥੇ ਕਿੰਨੇ ਵਜੇ ਹੋਊਗਾ?
ਜਿਹੜਾ ਪਰਸੋਂ ਦਾ ਮਹਾਂ ਸ਼ਿਵਰਾਤਰੀ ਦਾ ਛੱਬੀ ਤਰੀਕ ਨੂੰ ਜਿਹੜਾ ਇੱਥੇ ਪ੍ਰਾਚੀਨ ਸ਼ਿਵਾਲਾ ਮੰਦਿਰ 'ਚ ਪ੍ਰੋਗਰਾਮ ਹੋਣਾ, ਉਹਦੇ ਵਿੱਚ ਵੀ ਜਿਹੜੀ ਲਾਈਨ ਆ ਪਹਿਲਾਂ ਸਵੇਰ ਤੋਂ ਹੀ ਦੋ ਵਜੇ ਤੋਂ ਲਾਈਨਾਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਉਹ ਨੌ ਦਸ ਵਜੇ ਤੱਕ ਤਾਂ ਮਤਲਬ ਵਾਰੀ ਨਹੀਂ ਆਉਂਦੀ। ਉਸ ਤੋਂ ਬਾਅਦ ਫਿਰ ਜੋ ਰੂਟੀਨ 'ਚ ਚੱਲਦੀ ਹੈ ਪੂਜਾ, ਉਹ ਵਾਲਾ ਕੰਮ ਸ਼ੁਰੂ ਹੋ ਜਾਂਦਾ। ਫਿਰ ਜਿਹੜਾ ਸ਼ਾਮ ਨੂੰ ਅਸੀਂ ਇੱਥੇ ਪ੍ਰੋਗਰਾਮ ਹੁੰਦਾ ਮਹਾਂ ਸ਼ਿਵਰਾਤਰੀ ਦਾ, ਉਹਦੇ ਵਿੱਚ ਅਸੀਂ ਝਾਂਕੀਆਂ ਦਿਖਾਵਾਂਗੇ ਅਤੇ ਉਸ ਤੋਂ ਬਿਨਾਂ ਸਾਡੇ ਹਾਲ ਦੇ ਵਿੱਚ ਜੋ ਪ੍ਰੋਗਰਾਮ ਚੱਲਦਾ ਉਹਦੇ ਵਿੱਚ ਕਲਾਕਾਰ ਅਤੇ ਨਾਲ ਜਿਹੜੀਆਂ ਝਾਂਕੀਆਂ ਨੇ ਲਾਈਵ, ਅਤੇ ਉਹ ਅਸੀਂ ਉਹਦੇ ਵਿੱਚ।
ਹੂੰ ਜਿਸ ਤਰ੍ਹਾਂ ਅੱਜ ਸ਼ੋਭਾ ਯਾਤਰਾ ਕੱਢੀ ਗਈ ਹੈ, ਜਿੱਥੇ ਭਗਵਾਨ ਦੇ ਜਿਹੜੇ ਦ੍ਰਿਸ਼ ਦਿਖਾਏ ਗਏ ਨੇ, ਜਿੱਥੇ ਭਗਵਾਨ ਕ੍ਰਿਸ਼ਨ ਜੀ ਮਹਾਰਾਜ ਜਾਂ ਭਗਵਾਨ ਰਾਮਚੰਦਰ ਜੀ ਮਹਾਰਾਜ ਦਾ ਕੀ ਮੈਸੇਜ ਉਹਨਾਂ ਦਾ, ਕੀ ਮੈਸੇਜ ਦੇਵੋਗੇ ਭਗਤ ਜਨ ਕਾਫੀ ਜਿਹੜੇ ਜੁੜੇ?
ਅਸੀਂ ਮੈਸੇਜ ਸਾਡਾ ਝਾਂਕੀਆਂ ਦਾ, ਜੋ ਵੀ ਹਿੰਦੂ ਧਰਮ ਦੀਆਂ ਝਾਂਕੀਆਂ ਹੁੰਦੀਆਂ ਮੋਸਟਲੀ ਆਲ ਓਵਰ ਇੰਡੀਆ ਜਾਂ ਵਰਲਡ ਦੇ ਵਿੱਚ, ਉਹਨਾਂ ਦਾ ਮੇਨ ਇਹੀ ਹੁੰਦਾ ਕਿ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਆ ਉਹਨਾਂ ਨੂੰ ਸਾਰਾ ਕੁਝ ਪਤਾ ਲੱਗੇ ਕਿ ਭਗਵਾਨ ਰਾਮ, ਰਾਧਾ ਕ੍ਰਿਸ਼ਨ, ਭੋਲੇਨਾਥ ਉਹਨਾਂ ਦਾ ਕੀ ਇਸ ਧਰਤੀ 'ਤੇ ਸਹਿਯੋਗ ਸੀ, ਤਾਂ ਕਿਸ ਲਈ ਆਏ ਸੀ ਅਤੇ ਉਹਨਾਂ ਦੀਆਂ ਕੀ ਰਚਨਾਵਾਂ ਸੀ, ਕੀ ਇਤਿਹਾਸ ਸੀ। ਇਹਨੂੰ ਸ਼ੋ ਇਹਨੂੰ ਦਿਖਾਉਣ ਦਾ, ਇਹਨੂੰ ਜਿਹੜਾ ਆਪਣਾ ਝਾਂਕੀਆਂ ਦਾ ਮਤਲਬ ਹੁੰਦਾ, ਇਹ ਜਾ ਕੇ ਜਿਨ੍ਹਾਂ ਨੇ ਅੱਜ ਦੇਖੀ ਹੋਊਗੀ, ਜਿਨ੍ਹਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਹੈਗੀ, ਅਗਲਾ ਜਾ ਕੇ ਆਪਣੇ ਪੇਰੈਂਟਸ ਨੂੰ ਜਾਂ ਉਹਦੇ ਬਾਰੇ ਜ਼ਰੂਰ ਦੇਖਦਾ ਕਿ ਜਿਨ੍ਹਾਂ ਨੂੰ ਲੋਕ ਸਾਰੇ ਦੇਖਦੇ ਆ, ਮੰਨਦੇ ਆ, ਕੋਈ ਤਾਂ ਗੱਲ ਹੋਊ ਜੇ ਭਗਵਾਨ ਨੇ ਤਾਂ ਕਿਸੇ ਗੱਲ ਤੋਂ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪਹਿਲਾਂ ਤੁਹਾਡਾ ਮੈਂ ਸ਼ੁਕਰੀਆ ਕਰਦਾ ਕਿ ਜਿੰਨਾ ਤੁਸੀਂ ਅੱਜ ਸਾਰਾ ਦਿਨ ਅੱਜ ਇੱਕ ਸੇਵਾ ਨਿਭਾਈ ਹੈ, ਤੁਸੀਂ ਕਵਰੇਜ ਕੀਤੀ ਹੈ। ਉਸ ਤੋਂ ਬਾਅਦ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਡੇ ਪ੍ਰਧਾਨ ਜੀ ਗੈਰ ਹਾਜ਼ਰ ਸੀ ਕਿਸੇ ਵਜ੍ਹਾ ਕਰਕੇ, ਉਹਨਾਂ ਵੱਲੋਂ ਅਤੇ ਪ੍ਰਾਚੀਨ ਸ਼ਿਵਾਲਾ ਮੰਦਿਰ ਕਮੇਟੀ ਵੱਲੋਂ ਅਤੇ ਸਾਰੇ ਮੈਂਬਰਾਂ ਵੱਲੋਂ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਉਹ ਝਾਂਕੀਆਂ ਵਾਲੇ ਨੇ, ਚਾਹੇ ਉਹ ਟਰੈਕਟਰ ਟਰਾਲੀਆਂ ਵਾਲੇ ਨੇ, ਚਾਹੇ ਗੱਡੀਆਂ ਵਾਲੇ ਨੇ, ਚਾਹੇ ਉਹ ਸਾਊਂਡ ਵਾਲੇ ਨੇ, ਲਾਈਟਾਂ ਵਾਲੇ ਨੇ, ਹਰ ਤਰ੍ਹਾਂ ਦੇ ਬੈਂਡ ਵਾਲੇ ਨੇ, ਜਿਹੜੇ ਵੀ ਨੇ ਮਤਲਬ ਜਿਨ੍ਹਾਂ ਨੇ ਅੱਜ ਇੱਥੇ ਸੇਵਾ ਨਿਭਾ ਕੇ ਇਹਨੂੰ ਕਾਮਯਾਬ ਬਣਾਇਆ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਸਪੈਸ਼ਲੀ thanks ਕਰਦੇ ਹਾਂ ਜਿਨ੍ਹਾਂ ਨੇ ਅੱਜ ਰਸਤੇ 'ਚ ਮਤਲਬ ਪਾਣੀ ਤੋਂ ਲੈ ਕੇ ਹਰ ਚੀਜ਼ ਅੱਜ ਲੰਗਰ ਲੱਗੇ ਆ, ਅਸੀਂ ਉਹਨਾਂ ਸਭ ਦਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਇਹੀ ਕਹਿੰਦੇ ਹਾਂ ਕਿ ਭੋਲੇਨਾਥ ਇਹਨਾਂ ਸਭ ਦੀਆਂ ਝੋਲੀਆਂ ਭਰੀਆਂ ਰੱਖੇ, ਤਰੱਕੀਆਂ ਦੇਵੇ ਅਤੇ ਕਾਮਯਾਬੀ ਦੇਵੇ, ਵਾਧਾ ਕਰੇ।
ਬੈਂਡ। ਹਾਂ, ਜੈ ਭੋਲੇਨਾਥ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿੰਨਾ ਯੂਥ ਵੱਧ ਤੋਂ ਵੱਧ ਆਪਣੇ ਧਰਮ, ਸਨਾਤਨ ਧਰਮ ਦੇ ਨਾਲ ਜੁੜੇਗਾ, ਉਨਾ ਹੀ ਸਨਾਤਨ ਧਰਮ ਨੂੰ ਅਸੀਂ ਹੋਰ ਪ੍ਰਚਾਰ ਪ੍ਰਫੁੱਲਤ ਕਰ ਸਕਦੇ ਹਾਂ ਉਹਦੇ ਲਈ।
ਅੱਜ ਉੱਥੇ ਦੇ ਨਾਲ ਦੇਖੀ ਗਿਆ ਵੀ ਜਿੱਥੇ ਅ, ਸਮੂਹ ਸੰਗਤ ਵੱਲੋਂ ਜਿਹੜੀ ਅੱਜ ਕੀਰਤਨ ਜੱਥਾ, ਮਤਲਬ ਕੀਰਤਨ ਵੀ ਕੀਤਾ ਗਿਆ ਆਪਣੇ ਲੇਡੀਜ਼ ਵੱਲੋਂ, ਤਾਂ ਚੱਕ ਕੇ ਨਾਲ ਨਾਲ ਤੁਰੇ ਗਏ, ਤਾਂ ਕੀ ਉਸ ਮੈਸੇਜ ਦਓਗੇ ਇਸ ਨੂੰ ਲੈ ਕੇ?
ਹਾਂਜੀ। ਉਹਦਾ ਵੀ ਇਹੀ ਮੈਸੇਜ ਆ ਕਿ ਜੋ ਸ਼ਰਧਾ ਭਾਵਨਾ ਦੇ ਨਾਲ ਲੇਡੀ ਨੇ ਸਤਸੰਗ ਕੀਤਾ ਵਾ, ਉਹਦਾ ਜੋ ਗੁਣਗਾਨ ਭੋਲੇਨਾਥ ਦਾ ਸਾਰਿਆਂ ਨੇ ਕੀਤਾ ਵਾ, ਅਤੇ ਆਪਣਾ।
ਭੋਲੇਨਾਥ।
ਭੋਲੇਨਾਥ ਦਾ ਸਾਰਿਆਂ 'ਤੇ ਕਿਰਪਾ ਕਰਨ, ਠੀਕ ਹੈ, ਅਤੇ ਸੰਗਤ ਜਿਵੇਂ ਵੀ ਆ ਉਹ ਹੋਰ ਵੱਧ ਚੜ੍ਹ ਕੇ ਮੰਦਰ ਨਾਲ ਜੁੜੇ। ਜਿਵੇਂ ਮੰਦਰ ਦੀ ਉਸਾਰੀ ਦਾ ਸਾਡੀ ਦਾ ਕੰਮ ਚੱਲ ਰਿਹਾ ਵਾ, ਦੇਖ ਰਹੇ ਨੇ ਮੰਦਰ ਬਹੁਤ ਭਵਯ ਮੰਦਰ ਬਣ ਰਿਹਾ ਵਾ ਸਾਡਾ। ਆਉਣ ਵਾਲੇ ਟਾਈਮ 'ਚ ਅਸੀਂ ਹੋਰ ਇਹਨੂੰ ਪ੍ਰਫੁੱਲਤ ਕਰਾਂਗੇ ਅਤੇ ਵਧੀਆ ਹੋਰ ਵਧੀਆ ਤਰ੍ਹਾਂ ਦੀਆਂ ਝਾਕੀਆਂ ਪੇਸ਼ ਕਰਾਂਗੇ। ਆਉਣ ਵਾਲੇ ਟਾਈਮ 'ਚ ਅਸੀਂ ਸਾਡਾ ਪ੍ਰੋਗਰਾਮ ਕਿ ਅਸੀਂ ਕੁਛ ਡਿਜੀਟਲ ਝਾਕੀਆਂ ਵੀ ਪੇਸ਼ ਕਰੀਏ, ਸ਼ੋਭਾ ਯਾਤਰਾ ਦਾ ਕੋਈ ਰਾਤ ਮਿਡ ਨਾਈਟ ਤੱਕ ਦਾ ਵੀ ਕੋਈ ਪ੍ਰੋਗਰਾਮ ਹੋਵੇ ਸਾਡਾ ਜਿਹੜਾ।
ਬੋਲ ਸ਼ੰਕਰ ਭਗਵਾਨ ਕੀ ਜੈ। ਜਿਹੜੀਆਂ ਝਾਂਕੀਆਂ ਕੱਢੀਆਂ ਗਈਆਂ, ਬਹੁਤ ਸੋਹਣੀਆਂ ਕੱਢੀਆਂ ਕੱਢੀਆਂ ਗਈਆਂ, ਠੀਕ ਹੈ ਜੀ, ਅਤੇ ਸਾਰਿਆਂ ਦੇ ਪ੍ਰਭੂ ਦੀ ਕਿਰਪਾ ਬਣੀ ਹੈ। ਬੋਲ ਸ਼ੰਕਰ ਭਗਵਾਨ ਕੀ।